ਇੱਕ ਵਾਰ ਸਾਰੇ ਆਪਣੇ ਲਈ ਵੀ ਨਾਅਰੇ ਲਾ ਦਿਓ ਸਾਡਾ ਇੱਕਾ ਜਿੰਦਾਬਾਦ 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 ਤੁਸੀਂ ਸਾਰੇ ਵੀ ਵਧਾਈ ਦੇ ਪਾਤਰੋਂ ਜਿਹੜੇ ਜਾਗ ਦੀ ਜ਼ਮੀਰਾਂ ਦੇ ਇੱਥੇ ਅੱਜ ਤੱਕ ਹੁਣ ਤੱਕ ਡਟੇ ਖੜੇ ਹੋ ਇਹੀ ਕੌਮ ਇਹੀ ਜਿਹੜੇ ਆਪਣੇ ਹੌਸਲੇ ਨੇ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣਗੇ ਤੇ ਅਜੇ ਆਪਾਂ ਡਟੇ ਰਹਿਣਾ ਲੰਗਰ ਵੀ ਖਾ ਕੇ ਜਾਣਾ ਬਰਤਨ ਬਹੁਸ਼ੀਅਤੇ ਕਾਰਵਾਈ ਕਰੋ ਕਾਰਵਾਈ ਕਰੋ ਕਾਰਵਾਈ ਕਰੋ ਕਾਸੀ ਕਮਿਸ਼ਨ ਨੂੰ ਮਜ਼ਬੂਤ ਕਰੋ ਮਜ਼ਬੂਤ ਕਰੋ ਮਜ਼ਬੂਤ ਕਰੋ ਸਫਾਈ ਸੇਕ ਸੀਵਰਮੈਨਾਂ ਨੂੰ ਪੱਕਾ ਕਰੋ ਪੱਕਾ ਕਰੋ ਪੱਕਾ ਕਰੋ ਜੈਪੀਨ ਜੈਪਾਟ ਅੱਜ ਦਾ ਇਹ ਜਿਹੜਾ ਧਰਨਾ ਇੱਕ ਵਿਸ਼ਾਲ ਪ੍ਰੋਟੈਸਟ ਮਾਰਚ ਜਿਹੜਾ ਕੀਤਾ ਗਿਆ ਹੈ ਮੁੱਲਵਤੀ ਲੋਕਾਂ ਵੱਲੋਂ ਇਹ ਰਬੂ ਮਕਸਦ ਨਹੀਂ ਹੈ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹ ਨਾਜਰੇ ਬੇਨਯਮੀਆ ਕਿੱਤੀਆਂ ਜਾ ਰਹੀਆਂ ਨੇ ਇਹਨਾਂ ਤੇ ਜਿਹੜੇ ਬਹੁਤ سارے ਦੁੱਖ ਤਕਲੀਫਾਂ ਕੀਤੀਆਂ ਜਾ ਰਹੀਆਂ ਇਹਨਾਂ ਨਾਲ ਔਰ ਇਹਨਾਂ ਦੇ ਹੱਕਾਂ ਨੂੰ ਖੋਣ ਦਾ ਮਾਮਲਾ ਕੀਤਾ ਜਾ ਰਿਹਾ ਹੈ ਉਹਦੇ ਖਿਲਾਫ ਪ੍ਰੋਟੈਸਟ ਕਰਨ ਲਈ ਇਹ ਵਾਚ ਅਰੇਂਜਮੈਂਟ ਕੀਤਾ ਇਹ ਕੇਵਲ ਐਸਵੀਜੀ ਲੋਕਾਂ ਦੇ ਜਾਲੀ ਸਰਟੀਫਿਕੇਟ ਦਾ ਮਾਮਲਾ ਨਹੀਂ ਇਹ ਉਹਨਾਂ ਦੀ ਆਜ਼ਾਦੀ ਦਾ ਵੀ ਮਾਮਲਾ ਹੈ ਕਿਉਂਕਿ ਉਹ ਛੋੜੇ ਗੁਲਾਮੀ ਦੀ ਅਵਸਥਾ ਚਸ ਬੋਲ ਕੇ ਜਰਾ ਰਹੇ ਤਾਂ ਉਹੀ ਉਹਨਾਂ ਦੀ ਪ੍ਰੋਬਲਮ ਹੈ ਉਹਨੂੰ ਉਹਨਾਂ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਦੇ ਹੱਕ ਬਰਕਰਾਰ ਰੱਖਣ ਲਈ ਔਰ ਜਿਹੜੀਆਂ ਬਾਕੀ ਮੰਗਾਂ ਨੇ ਜਿਵੇਂ ਅੱਜ ਇਹਨੂੰ ਐਸਸੀਬੀਸੀ ਸਮਾਜ ਜਿਹੜਾ ਹੈ ਉਹ ਬਹੁਤ ਹੀ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ ਹੈ ਔਰ ਉਹਨਾਂ ਨੂੰ ਜਿਹੜੀਆਂ 5 ਇਅਰ ਪਲਾਨ ਸਕੀਮ ਜਿਹੜੀਆਂ ਨੇ ਕੰਪੋਨੈਂਟ ਪਲਾਨ ਸਕੀਮ ਜਿਹੜੀਆਂ ਨੇ ਉਹਨਾਂ ਦਾ ਫਾਇਦਾ ਜ ਕੋਈ ਫਾਇਦਾ ਨਹੀਂ ਹੋ ਰਿਹਾ ਆ ਜਿਹੜੀ ਰਿਜ਼ਰਵੇਸ਼ਨ ਅਗਲਾ ਪ੍ਰਦਰਸ਼ਨ ਕੀ ਹੋਏਗਾ ਅਗਲਾ ਅਗਲਾ ਸੰਗਠਨ ਸਾਡਾ ਇਹ ਹੈ ਕਿ 15 ਅਗਸਤ ਨੂੰ ਜਿੱਥੇ ਜਿੱਥੇ ਵੀ ਪੰਜਾਬ ਦੇ ਜਿਹੜੇ ਮੰਤਰੀ ਨੇ ਕੈਬਨਟ ਮੰਤਰੀ ਚੰਡਾਲ ਆਉਣਗੇ ਅਸੀਂ ਉਹਨਾਂ ਨੂੰ ਮੰਗ ਪੱਤਰ ਲਾਗੇ ਹਾਂ ਜਿਹੜੇ ਔਰ ਪ੍ਰਦਰਸ਼ਨ ਕਰ ਰਹੇ ਹਾਂ ਕੀ ਮਾਮਲਾ ਕੀ ਹੈ ਪਿਛਲੇ ਦਿਨੀ ਪੰਜਾਬ ਤੇ ਜਿਹੜੀ ਰਿਜ਼ਰਵੇਸ਼ਨ ਚੋੜ ਫੜੋ ਮੋਰਚਾ ਵੱਲੋਂ ਪ੍ਰੋਫੈਸਰ ਹਰਨੇਕ ਸਿੰਘ ਦੀ ਦਵਾਈ ਦੇ ਵਿੱਚ ਜਿਹੜਾ ਮਹਾਲੀ 7 ਮਹੀਨੇ ਧਰਨਾ ਚੱਲਿਆ ਉਥੇ ਆਪਣੇ ਜਿਹੜੇ ਜਾਲੀ ਸਰਟੀਫਿਕੇਟ ਰੱਦ ਹੋਏ ਸੀ ਪੰਜਾਬ ਸਰਕਾਰ ਨੇ ਬਹੁਤ ਮੀਟਿੰਗਾਂ ਵੀ ਕੀਤੀਆਂ ਚਾਲੀ ਸਰਟੀਫਿਕੇਟ ਰੱਦ ਵੀ ਹੋਏ ਪਰ ਪੰਜਾਬ ਸਰਕਾਰ ਨੇ ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਇੱਕ ਦੂਜੇ ਪਾਸੇ ਪੰਜਾਬ ਦਾ ਇਹ ਐਸ்சி ਕਮਿਸ਼ਨ ਸੀ ਉਹ ਕਮਜ਼ੋਰ ਕਰਤਾ ਇਸ ਕਰਕੇ ਪਿੰਡਾਂ ਦੇ ਵਿੱਚ ਬਸਤੀਆਂ ਦੇ ਵਿੱਚ ਸਾਡੇ ਐਸ்சி ਬੀਸੀ ਲੋਕਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਹੈ ਗੁੰਡਾਗਰਦੀ ਹੋ ਰਹੀ ਹੈ ਅਸੀਂ ਕਹਿੰਦੇ ਜਿੰਨੇ ਜ਼ਿਲ੍ਹੇ ਨੇ 19 ਮੈਂਬਰ ਐਸ்சி ਕਮਿਸ਼ਨ ਦੇ ਹੋਣੇ ਚਾਹੀਦੇ ਨੇ ਇੱਕ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਫਾਈ ਸੇਵਕ ਸਿਵਰਮੈਨ ਨੇ ਦਰਜਾ ਤਾਰ ਦੇ ਚਾਰ ਦੇ ਮੁਲਾਜ਼ਮ ਨੇ ਉਹ 15 15 20 20 ਸਾਲ ਤੋਂ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਉਹਨਾਂ ਨੂੰ 8 8 9 9000 ਤਨਖਾਹ ਮਿਲਦੀ ਹੈ ਜਿਦੇ ਵਿੱਚ ਉਹ ਬੱਚੇ ਵੀ ਨਹੀਂ ਪੜਾ ਸਕਦੇ ਨਾ ਆਪਣੀ ਦਵਾਈ ਬੁੱਟੀ ਕਰ ਸਕਦੇ ਨਾ ਘਰ ਤੱਕ ਹਰਕਤ ਜਾ ਸਕਾਂ ਸਰਕਾਰ ਨੂੰ ਉਹ ਵੀ ਪੱਕੇ ਕਰਨੇ ਚਾਹੀਦੇ ਇੱਕ ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਸਿਸਟਮ ਹੈ ਉਹ 100 ਦਿਨ ਕੰਮ ਮਿਲਦਾ ਅਸੀਂ ਚਾਹੁੰਦੇ ਵੀ ਉਹ 300 ਦਿਨ ਕੰਮ ਮਿਲੇ ਤੇ ਜਿਹੜੀ ਉਹਨਾਂ ਦੀ ਦਿਹਾੜੀ ਆ ਉਹ 700 ਰੁਪਏ ਹੋਵੇ ਘੱਟੋ ਘੱਟ ਤੇ ਮਜ਼ਦੂਰਾਂ ਦੀ 800 ਰੁਪਏ ਹੋਵੇ ਸੰਦਰਸ਼ ਜੀ ਅਸੀਂ ਸਾਰੇ ਆਗੂ ਬੈਠੇ ਨੇ ਸੰਤ ਸਮਾਜ ਬੈਠਿਆ ਆ ਦੇਖ ਰਹੇ ਹਾਂ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੀਂਹ ਦੇ ਵਿੱਚ ਵੀ 2 ਘੰਟੇ ਹੋ ਗਏ ਮੀਂਹ ਪੈ ਰਿਹਾ ਮੀਂਹ ਦੇ ਵਿੱਚ ਵੀ ਡਟੇ ਖੜੇ ਨੇ ਇਹ ਸਾਰੇ ਅੱਜ ਜਿਹੜਾ ਐਸਸੀ ਸਮਾਜ ਹੋ ਜਾਗ ਚੁੱਕਿਆ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਚੱਲ ਗਿਆ ਜੇ ਸਰਕਾਰ ਸਾਨੂੰ ਆਪਣੇ ਹੱਕ ਜਿਹੜਾ ਸਾਡਾ ਬਣਦਾ ਮਾਨ ਸਨਮਾਨ ਹੈ ਕੋਟਾ ਬਾਵਾ ਸਾਹਿਬ ਨੇ ਦੋਆਇਆ ਸਾਨੂੰ ਨਾ ਮਿਲਿਆ ਭਾਵੇਂ ਸਾਨੂੰ ਪੱਕੇ ਮੋਰਚੇ ਦੁਆਰੇ ਜ਼ਿਲ੍ਹੇ ਵਾਈਚ ਲਾਣੇ ਪੈਣ ਭਾਵੇਂ ਮੁੱਖ ਮੰਤਰੀ ਦੇ ਸ਼ਹਿਰ ਚ ਲਾਣਾ ਹੋਵੇ ਤੇ ਅਸੀਂ ਉਸ ਤੋਂ ਪਿੱਛੇ ਨਹੀਂ ਹਟਾਂਗੇ